ਜ਼ਿਲ੍ਹਾ ਸ਼ਹੀਦ ਅਜੀਤ ਸਿੰਘ ਨਗਰ ਅਰੋੜਾ ਫੈਸ਼ਨ ਪੈਲਸ ਵੱਲੋਂ ਆਪਣੀ ਦੁਕਾਨ ਦੀ ਮਸ਼ਹੂਰੀ ਲਈ ਕਈ ਵੀਡੀਓ ਆਪਣੇ ਪੇਜ ਤੇ ਪਾਈਆਂ ਜਾਂਦੀਆਂ ਨੇ, ਪਰ ਇਹਨਾਂ ਵੀਡੀਓ ਵਿੱਚ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਤੇ ਬਣੇ ਚੌਂਕ ਦਾ ਨਾਮ ਭਗਤ ਰਵਿਦਾਸ ਚੌਂਕ ਸ਼੍ਰੀ ਅਨੰਦਪੁਰ ਸਾਹਿਬ ਕਿਹਾ ਜਾ ਰਿਹਾ ਹੈ। ਅਤੇ ਜਦੋਂ ਗੁਰੂ ਰਵਿਦਾਸ ਟਾਈਗਰ ਫੋਰਸ ਪੰਜਾਬ ਦੇ ਧਿਆਨ ਵਿੱਚ ਇਹ ਮਾਮਲਾ ਆਇਆ ਤਾਂ ਸੰਸਥਾ ਨੇ ਇਹਨਾਂ ਵੀਡੀਓ ਤੇ ਇਤਰਾਜ਼ ਜਤਾਇਆ, ਜਿਸ ਤੋਂ ਬਾਅਦ ਦੁਕਾਨ ਮਾਲਕ ਵੱਲੋਂ ਆਪਣੀ ਗਲਤੀ ਨੂੰ ਮੰਨਿਆ ਗਿਆ ਤੇ ਨਾਲ ਹੀ ਵੀਡੀਓ ਜਾਰੀ ਕਰ ਅੱਗੇ ਤੋਂ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਨਾਮ ਪੂਰੇ ਸਤਿਕਾਰ ਨਾਲ ਲੈਣ ਦੀ ਗੱਲ ਆਖੀ ਗਈ।
ਲੇਟੈਸਟ ਆਰਟੀਕਲ ਵਿੰਡ ਸ਼ੀਟਰ ਦੇ ਵਿੱਚ ਡਿਜ਼ਾਈਨ ਚੈੱਕ ਕਰ ਸਕਦੇ ਹੋ ਵਿਦਆਊਟ ਰਿਬ। ਸਾਈਜ਼ ਦੀ ਗੱਲ ਕਰੀਏ, ਸਾਈਜ਼ ਮਿਲੂਗੇ ਤੁਹਾਨੂੰ M ਤੋਂ ਲੈ ਕੇ XXL ਤੱਕ। ਅਗਰ ਤੁਹਾਡੀ ਡਿਮਾਂਡ ਹੈ 4445 ਦੀ, ਰੈਗੂਲਰ ਨਵੀਂ ਨਵੀਂ ਪੋਸਟ ਵਾਸਤੇ, ਅਪਡੇਟ ਵਾਸਤੇ ਸਾਡੇ ਪੇਜ ਨੂੰ ਫੋਲੋ ਕਰ ਲਓ। ਇਸ 'ਚ ਆਰਟੀਕਲ ਮਿਲੂਗੇ ਤੁਹਾਨੂੰ ਕੈਪ, ਵਿਦਆਊਟ ਕੈਪ, ਬੈਕ ਤੇ ਐਮਬ੍ਰੋਇਡਰੀ, ਫਰੰਟ ਐਮਬ੍ਰੋਇਡਰੀ। ਸਾਰੇ ਆਰਟੀਕਲ ਲੇਟੈਸਟ ਰਹਿਣ ਵਾਲੇ ਹੈ, ਡਿਜ਼ਾਈਨਿੰਗ ਸਾਰੀ ਬਹੁਤ ਹੀ ਵਧੀਆ ਰਹਿਣ ਵਾਲੀ ਹੈ। ਅਗਰ ਤੁਸੀਂ ਆਨਲਾਈਨ ਬਾਈ ਕਰਨਾ ਚਾਹੁੰਦੇ ਹੋ, ਸਕਰੀਨ ਉੱਤੇ ਨੰਬਰ ਚੱਲਦੇ ਆ, ਤੁਸੀਂ ਕਾਲ ਕਰ ਸਕਦੇ ਹੋ, ਮੈਸੇਜ ਕਰ ਸਕਦੇ ਹੋ। ਅਗਰ ਤੁਸੀਂ ਸਟੋਰ ਤੇ ਆਣਾ ਚਾਹੁੰਦੇ ਹੋ, ਵਿਜ਼ਿਟ ਕਰਨਾ ਚਾਹੁੰਦੇ ਹੋ, ਫਿਰ ਆਣਾ ਨਾ ਭੁੱਲੋ ਅਰੋੜਾ ਫੈਸ਼ਨ ਪੈਲੇਸ, ਭਗਤ ਰਵਿਦਾਸ ਚੌਂਕ, ਸ਼੍ਰੀ ਅਨੰਦਪੁਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਸਾਰੇ ਬਹੁਤ ਵਧੀਆ ਹੋਵੋਗੇ। ਮੇਰੇ ਵੱਡੇ ਭਰਾ JassiTallan, ਪੰਜਾਬ ਪ੍ਰਧਾਨ, ਗੁਰੂ ਰਵਿਦਾਸ ਟਾਈਗਰ ਫੋਰਸ ਪੰਜਾਬ ਵੱਲੋਂ ਇੱਕ ਮੈਸੇਜ ਆਇਆ ਹੈ। ਮੈਂ ਰੋਜ਼ਾਨਾ ਇੱਕ ਵੀਡੀਓਜ਼ ਬਣਾਉਣਾ ਜੀ ਅਰੋੜਾ ਫੈਸ਼ਨ ਪੈਲੇਸ, ਗੁਰੂ ਰਵਿਦਾਸ ਚੌਂਕ, ਸ਼੍ਰੀ ਅਨੰਦਪੁਰ ਸਾਹਿਬ ਦੀਆਂ। ਸੋ ਮੇਰੇ ਭਰਾ ਨੂੰ ਬਹੁਤ ਦੁੱਖ ਲੱਗਾ ਇੱਕ ਛੋਟੀ ਜੀ ਮੇਰੇ ਲਫ਼ਜ਼ ਗਲਤ ਵਰਤਨ ਕਰਕੇ। ਮੈਂ ਉਹਨਾਂ ਤੋਂ ਮਾਫੀ ਮੰਗਣਾ ਚਾਹੁੰਦਾ ਔਰ ਕਿਸੇ ਵੀ ਮੇਰੇ ਭੈਣ ਭਰਾ ਦਾ ਅਗਰ ਮੇਰੇ ਕਰਕੇ ਦਿਲ ਦੁਖਿਆ ਤੇ ਮੈਨੂੰ ਮਾਫ ਕਰਨਾ। ਆਉਣ ਵਾਲੀ ਕੋਈ ਵੀ ਵੀਡੀਓ ਤੁਹਾਡੇ ਦਿਲ ਤੱਕ ਠੇਸ ਨਹੀਂ ਪਹੁੰਚਾਏਗੀ, ਜਿਸ ਵਿੱਚ ਬੋਲਿਆ ਜਾਏਗਾ ਅਰੋੜਾ ਫੈਸ਼ਨ ਪੈਲੇਸ, ਗੁਰੂ ਰਵਿਦਾਸ ਚੌਂਕ, ਸ਼੍ਰੀ ਅਨੰਦਪੁਰ ਸਾਹਿਬ। ਧੰਨਵਾਦ।
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform www.checkatrade.com/921760. Chandar Consultants Limited. Call him on this number 07940795686.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।